ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 4 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 11 ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਆਸਾਰ ਕਿੰਨੇ ਕੁ ਨੇ। ਇਸ ਵੇਲੇ ਦੀਆਂ ਜੇਕਰ ਲਾਈਵ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਜਿਵੇਂ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਅੱਜ ਸ਼ਾਮ ਹੁੰਦੇ ਹੁੰਦੇ ਪੰਜਾਬ ਦੇ ਕਹਿ ਲਈਏ ਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਨੇ। ਸੋ ਉਸੇ ਤਰ੍ਹਾਂ ਦੁਪਹਿਰ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਖਾਸ ਕਰ ਮਾਝਾ ਤੇ ਪੱਛਮੀ ਮਾਲਵੇ ਦੇ ਵਿੱਚ ਤਗੜੇ ਮੀਂਹਾਂ ਦੇ ਸਪੈਲ ਲੱਗੇ ਨੇ। ਜੇਕਰ ਜ਼ਿਲ੍ਹਾਵਾਰ ਗੱਲ ਕਰੀਏ ਤੇ ਮਾਝੇ ਦੇ ਸਾਰੇ ਖੇਤਰ ਔਰ ਮਾਲਵੇ ਦੇ ਪੱਛਮੀ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਜੀਰਾ, ਜਲਾਲਾਬਾਦ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ ਨੇ। ਹਾਲਾਂਕਿ ਕੁਝ ਖੇਤਰ ਜਿਹੜੇ ਮੀਂਹ ਤੋਂ ਸੱਖਣੇ ਵੀ ਰਹਿ ਗਏ, ਜਿੱਥੇ ਹਲਕੇ ਛਰਾਟੇ ਨਾਲ ਕੰਮ ਸਰ ਗਿਆ। ਜੇਕਰ ਆਪਾਂ ਆਉਂਦੇ ਘੰਟਿਆਂ ਦੀ ਗੱਲ ਕਰਦੇ ਹਾਂ ਜੀ, ਅੱਜ ਰਾਤ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਪਹੁੰਚਣ ਦੀ ਉਮੀਦ ਹੈ। ਅੱਜ ਰਾਤ ਜਾਂ ਫਿਰ ਕੱਲ੍ਹ ਤੜਕੇ ਸਵੇਰੇ ਪੰਜਾਬ ਦੇ ਕਹਿ ਲਈਏ ਕਿ 40-50% ਖੇਤਰਾਂ ਦੇ ਵਿੱਚ ਮੀਂਹ ਲੱਗਣ ਦੀ ਉਮੀਦ ਹੈ। ਹਲਕੇ, ਦਰਮਿਆਨੇ, ਕਿਤੇ ਕਿਤੇ ਤੇਜ਼ ਭਾਰੀ ਮੀਂਹ ਵੀ ਦਰਜ ਹੋ ਸਕਦੇ ਨੇ ਠੰਡੀਆਂ ਹਵਾਵਾਂ ਦੇ ਨਾਲ, ਜਿਨ੍ਹਾਂ ਦੀ ਰਫ਼ਤਾਰ ਹੋ ਸਕਦੀ ਹੈ 40 ਤੋਂ ਲੈ ਕੇ 60 ਕਿਲੋਮੀਟਰ ਦੇ ਵਿਚਕਾਰ। ਸੋ ਬੀਤੇ 24 ਘੰਟਿਆਂ ਦੇ ਜੇਕਰ ਆਪਾਂ ਅੰਕੜੇ ਦੇਖਦੇ ਹਾਂ ਤੇ ਬਠਿੰਡਾ ਏਅਰਪੋਰਟ, ਪਠਾਨਕੋਟ ਜ਼ਿਲ੍ਹਾ, ਇਹ ਸਭ ਤੋਂ ਗਰਮ ਖੇਤਰ ਰਹੇ 35 ਡਿਗਰੀ ਦੇ ਨਾਲ। ਜਿੱਥੇ ਟੈਂਪਰੇਚਰ 40 'ਤੇ ਜਾ ਰਹੇ ਸੀ, ਉਹ ਹੇਠਾਂ ਆਉਂਦੇ ਹੋਏ 35 'ਤੇ ਆ ਚੁੱਕੇ ਨੇ। ਅਤੇ ਜੇਕਰ ਹਰਿਆਣੇ ਦੇ ਵਿੱਚ ਗੱਲ ਕਰਦੇ ਹਾਂ ਤੇ ਉੱਥੇ 37.5 ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਰਿਹਾ। ਸੋ ਇਹ ਟੈਂਪਰੇਚਰ ਵਧੇ ਹੋਏ ਨੇ ਕਿਉਂ? 30 ਤੋਂ ਲੈ ਕੇ 35 ਦੇ ਵਿਚਕਾਰ ਮੈਕਸੀਮਮ ਟੈਂਪਰੇਚਰ ਦਰਜ ਹੋਏ ਨੇ। ਪੰਜਾਬ ਦੇ ਵਿੱਚ 31, 32, 33, 34 ਇੱਦਾਂ ਟੈਂਪਰੇਚਰ ਚੱਲਦੇ ਹੋਏ ਨੇ। ਇਹਨਾਂ ਦੇ ਵਿੱਚ ਗਿਰਾਵਟ ਹਾਲੇ ਹੋਰ ਆਵੇਗੀ, ਕਿਉਂਕਿ ਮੀਂਹ ਹਾਲੇ ਲੱਗਣੇ ਆ। ਆਉਂਦੇ 3-4 ਦਿਨਾਂ ਦੇ ਵਿੱਚ ਅਲਰਟ ਜਿਹੜਾ ਆ ਮੌਸਮ ਵਿਭਾਗ ਨੇ ਜਾਰੀ ਕੀਤਾ ਹੋਇਆ, ਉਹ ਵੀ ਤੁਹਾਨੂੰ ਅਪਡੇਟ ਜਿਹੜੀ ਆ ਸਾਂਝੀ ਕਰ ਦਿੰਦੇ ਆ। ਤੁਹਾਡੀ ਸਕਰੀਨ 'ਤੇ ਆ, ਸਕਰੀਨ 'ਤੇ ਦੇਖ ਸਕਦੇ ਹਾਂ ਜੀ, 7 ਤੇ 8 ਤਰੀਕ, ਯਾਨੀ ਕਿ ਅੱਜ ਤੇ ਕੱਲ੍ਹ ਦੇ ਲਈ ਔਰੰਜ ਅਲਰਟ ਜਾਰੀ ਕੀਤੇ ਹੋਏ ਨੇ। ਵੈਰੀ ਹੈਵੀ ਰੇਨ, ਯਾਨੀ ਕਿ ਅਤੀ ਭਾਰੀ ਮੀਂਹ ਦੇ ਅਲਰਟ ਨੇ, ਕਿਉਂਕਿ ਪਹਾੜਾਂ ਦੇ ਵਿੱਚ ਵੀ ਕਾਰਵਾਈਆਂ ਸੰਭਵ ਨੇ ਤੇ ਹਿਮਾਚਲ, ਉੱਤਰਾਖੰਡ ਦੇ ਵਿੱਚ ਬੱਦਲ ਬਣਨਗੇ, ਉੱਥੇ ਮੁੜ ਤੋਂ ਬੱਦਲ ਫਟਣ ਦੇ ਆਸਾਰ ਨੇ। ਤੇ ਜਿਹੜੇ ਹੇਠਾਂ ਨੂੰ ਆਉਂਦੇ ਜਾਵਾਂਗੇ ਆਪਾਂ ਮੈਦਾਨਾਂ ਵੱਲ ਨੂੰ ਤੇ ਪੰਜਾਬ ਦੇ ਪੁਆਧ ਖੇਤਰ, ਦੁਆਬਾ ਖੇਤਰ, ਜਿਹੜੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਾਰਵਾਈਆਂ ਮੀਂਹ ਦੀਆਂ ਜ਼ਬਰਦਸਤ ਹੋ ਸਕਦੀਆਂ ਨੇ ਆਉਂਦੇ 12-24 ਘੰਟਿਆਂ ਦੇ ਵਿੱਚ। ਜੇਕਰ ਉਸ ਤੋਂ ਅੱਗੇ ਵਧਦੇ ਹਾਂ ਜੀ, 9-10 ਤਰੀਕ ਨੂੰ ਵੀ ਜਿਹੜੇ ਹੈਵੀ ਰੇਨ ਦੇ ਅਲਰਟ ਨੇ, ਪਰ ਇਹ ਯੈਲੋ ਅਲਰਟ ਹੋਣਗੇ, ਯਾਨੀ ਕਿ ਥੋੜ੍ਹੇ ਜਿਹੇ ਬਰਸਾਤੀ ਕਾਰਵਾਈਆਂ ਘੱਟ ਸਕਦੀਆਂ ਨੇ ਤੇ 10-11 ਤਰੀਕ ਤੱਕ ਵੀ ਇਹ ਕਾਰਵਾਈਆਂ ਸੰਭਵ ਨੇ ਤੇ ਪੰਜਾਬ ਦੇ ਕਾਫੀ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਤਗੜੇ ਲੈਵਲ 'ਤੇ ਦਰਜ ਹੁੰਦੇ ਜਾਪ ਰਹੇ ਨੇ ਜੀ। ਸੋ ਜਿਹੜੀ ਮੌਨਸੂਨ ਦੀਆਂ ਕਾਰਵਾਈਆਂ ਨੇ, ਉਹ ਹੋ ਰਹੀਆਂ ਨੇ, ਮੌਨਸੂਨ ਪੂਰਾ ਜੋਬਨ 'ਤੇ ਹੈ ਤੇ ਨਾਲ ਇੱਕ ਵੈਸਟਰਨ ਡਿਸਟਰਬੈਂਸ ਵੀ ਸਰਗਰਮ ਹੈ, ਜਿਹਦੇ ਨਾਲ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਵੇਖਣ ਨੂੰ ਮਿਲ ਰਹੀਆਂ ਨੇ। ਅੱਜ ਪੰਜਾਬ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ, ਭਾਵੇਂ ਮਾਝਾ ਖੇਤਰ ਹੈ ਜਾਂ ਫਿਰ ਮਾਲਵੇ ਦੇ ਪੱਛਮੀ ਜ਼ਿਲ੍ਹੇ ਹੈ, ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਜੇਕਰ ਹੋਈਆਂ ਨੇ ਤਾਂ ਉਹ ਮਾਨਸੂਨ ਦੀਆਂ ਕਾਰਵਾਈਆਂ, ਪੱਛਮੀ ਸਿਸਟਮ ਦੀ ਇਹਨਾਂ ਖੇਤਰਾਂ ਦੇ ਵਿੱਚ ਐਕਟੀਵਿਟੀ ਹੈ, ਇਹਦੇ ਸਦਕਾ ਇਹ ਕਾਰਵਾਈਆਂ ਵੇਖਣ ਨੂੰ ਮਿਲੀਆਂ ਨੇ। ਜੇਕਰ ਦਰਿਆਵਾਂ ਦੀ ਆਪਾਂ ਗੱਲ ਕਰਦੇ ਹਾਂ ਜੀ ਜਾਂ ਫਿਰ ਡੈਮਾਂ ਦੀ ਗੱਲ ਕਰਦੇ ਹਾਂ, bhakhda dam ਦਾ ਪਾਣੀ ਦਾ ਲੈਵਲ ਹਾਲੇ ਠੀਕ ਠਾਕ ਹੈ, ਉੱਥੇ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਸਤਲੁਜ ਵੀ ਠੀਕ ਠਾਕ ਚੱਲਦਾ ਪਿਆ ਅਤੇ ਰਾਵੀ ਦੀ ਗੱਲ ਕਰਦੇ ਹਾਂ, pong dam ਉਹ ਵੀ ਠੀਕ ਠਾਕ ਚੱਲਦਾ ਪਿਆ ਅਤੇ ਥੀਨ ਡੈਮ ਦੀ ਗੱਲ ਕਰਦੇ ਹਾਂ ਜੀ, ਉਹ ਵੀ ਠੀਕ ਠਾਕ ਚੱਲਦਾ ਪਿਆ। ਜਿਹੜਾ ਜਿਹੜਾ ਡੈਮ ਦੇ ਉੱਤੇ ਬਣਿਆ ਹੋਇਆ ਬਿਆਸ ਨਦੀ ਦੇ ਉੱਤੇ। ਸੋ ਇਹਨਾਂ ਡੈਮਾਂ ਦੇ ਵਿੱਚ ਹਜੇ ਠੀਕ ਠਾਕ ਹੈ, ਇਸ ਲਈ ਦਰਿਆਵਾਂ ਵਾਲੇ ਪੱਖ ਤੋਂ ਹਾਲੇ ਕੋਈ ਅਲਰਟ ਨਹੀਂ ਹੈ। ਅਫਵਾਹਾਂ ਤੋਂ ਤੁਸੀਂ ਸਾਵਧਾਨ ਰਹਿਣਾ ਅਤੇ ਅਫਵਾਹਾਂ ਤੋਂ ਤੁਸੀਂ ਬਚ ਕੇ ਰਹਿਣਾ। ਇਸ ਲਈ ਮੀਂਹ ਜ਼ਰੂਰ ਲੱਗਣੇ ਆ। ਆਉਂਦੇ 3-4 ਦਿਨਾਂ ਦੇ ਵਿੱਚ ਕੀ ਸਥਿਤੀ ਬਣਦੀ ਹੈ, ਡੈਮਾਂ ਦਾ ਲੈਵਲ ਕਿੰਨਾ ਕੁ ਜਾਂਦਾ ਪਾਣੀ ਦਾ, ਉਹ ਅਪਡੇਟ ਤੁਹਾਨੂੰ ਅਸੀਂ ਲਾਈਵ ਆ ਕੇ ਜਿਹੜਾ ਜਾਂ ਤੁਹਾਡੇ ਸਾਹਮਣੇ ਸਨਮੁਖ ਰੱਖਦੇ ਰਹਾਂਗੇ। ਅਤੇ ਬਿਨਾਂ ਅਫਵਾਹ ਤੋਂ ਤੁਸੀਂ ਬਿਲਕੁਲ ਸਟੀਕ ਵੀਡੀਓ ਦੇਖਿਆ ਕਰੋ, ਜਿੱਥੇ ਤੁਹਾਨੂੰ ਸਟੀਕ ਅਨੁਮਾਨ ਮਿਲਦੇ ਹੋਣ। ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਜਿੱਥੇ ਜਿੱਥੇ ਕਿਤੇ ਅੱਜ ਪੰਜਾਬ ਦੇ ਵਿੱਚ ਮੀਂਹ ਵੇਖਣ ਨੂੰ ਮਿਲੇ ਆ, ਜਿੱਥੇ ਰਾਹਤ ਮਿਲੀ ਆ ਗਰਮੀ ਤੋਂ, ਅਤੇ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਸ਼ੁਕਰੀਆ ਜੀ।